ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਇੱਕੀ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਤੀਰਥ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ ਸੀ, ਜਿਹਦੇ ਵਿੱਚ ਕੱਲ੍ਹ ਤੋਂ ਅਸੀਂ ਇਹਦੇ ਆਖਰੀ ਭਾਗ ਤੇ ਚੱਲ ਰਹੇ ਹਾਂ ਕਿ ਸਿੱਖ ਨੇ ਕਿਹੜੇ ਤੀਰਥ ਤੇ ਇਸ਼ਨਾਨ ਕਰਨਾ ਹੈ, ਕਿਉਂਕਿ ਗੁਰਬਾਣੀ ਵਿੱਚ ਬਾਰ-ਬਾਰ ਗੱਲ ਆ ਰਹੀ ਤੀਰਥ ਤੇ ਇਸ਼ਨਾਨ ਕਰਨ ਦੀ, ਇਸ ਕਰਕੇ ਤੀਰਥ ਲਫ਼ਜ਼ ਵਰਤਣਾ ਪੈ ਰਿਹਾ। ਤੀਰਥ ਦੇ ਕਨਸੈਪਟ ਨੂੰ ਸਤਿਗੁਰੂ ਨੇ ਰਿਜੈਕਟ ਕਰ ਦਿੱਤਾ। ਇਹ ਰਿਜੈਕਸ਼ਨ ਦਾ ਹੀ ਪਾਰਟ ਹੈ ਕਿ ਅਸਲ ਦੇ ਵਿੱਚ ਜਿਹੜੇ ਤੀਰਥ ਨੂੰ ਤੁਸੀਂ ਸਮਝ ਰਹੇ ਹੋ ਉੱਥੇ ਜਾਣ ਦੀ ਲੋੜ ਨਹੀਂ ਹੈ, ਉੱਥੇ ਭਟਕਣ ਦੀ ਲੋੜ ਨਹੀਂ ਹੈ। ਤਿੰਨ ਪ੍ਰਮਾਣ ਆਪ ਜੀ ਨਾਲ ਕੱਲ੍ਹ ਸਾਂਝੇ ਕੀਤੇ ਸਨ, ਇਸ ਲਈ ਭਾਗ ਦੇ ਆਖਰੀ ਭਾਗ ਦੇ ਵਿੱਚ ਤਿੰਨ ਅੱਜ ਹੀ ਕਰਨੇ ਨੇ। ਪਹਿਲਾ ਪ੍ਰਮਾਣ ਗੁਰੂ ਰਾਮਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਇਹ ਸਤਿਗੁਰੂ ਚੌਥੇ ਨਾਨਕ ਦੇ ਸ਼ਲੋਕ ਦੇ ਵਿੱਚੋਂ ਹੈ। ਇੱਥੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਤੀਰਥ ਪੂਰਾ ਸਤਿਗੁਰੂ ਜੋ ਅਨਦਿਨ ਹਰ ਹਰ ਨਾਮ ਧਿਆਏ, ਉਹ ਆਪ ਛੁਟਾ ਕੁਟੰਬ ਸਿਉ ਦੇ ਹਰ ਨਾਮ ਸ੍ਰਿਸ਼ਟ ਛਡਾਏ। ਸਭ ਤੋਂ ਪਹਿਲਾਂ ਗੁਰੂ ਦੀ ਵਡਿਆਈ ਕੀ ਹੈ? ਜੋ ਅਨਦਿਨ ਹਰ ਹਰ ਨਾਮ ਧਿਆਏ, ਦਿਨ ਰਾਤ ਉਸ ਅਕਾਲ ਪੁਰਖ ਦੇ ਨਾਮ ਦੇ ਵਿੱਚ ਲੀਨ ਹੈ। ਅਸਲ ਦੇ ਵਿੱਚ ਉਹ ਆਪ ਨਾਮ ਦਾ ਖਜ਼ਾਨਾ ਹੈ, ਤਾਂ ਹੀ ਤੇ ਸਾਨੂੰ ਨਾਮ ਦੀ ਦਾਤ ਬਖਸ਼ ਰਿਹਾ, ਵੰਡ ਰਿਹਾ। ਤੇ ਉਹਨੇ ਆਪ ਨਾਮ ਹਿਰਦੇ 'ਚ ਵਸਾ ਲਿਆ, ਜਿਹੜਾ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਪ੍ਰਗਟ ਹੋ ਰਿਹਾ, ਤਾਂ ਹੀ ਇਹ ਦਾਤ ਸੰਸਾਰ ਤੱਕ ਪਹੁੰਚ ਰਹੀ ਹੈ। ਇਸ ਲਈ ਸਤਿਗੁਰੂ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਤੀਰਥ ਪੂਰਾ ਸਤਿਗੁਰੂ। ਪਰ ਇੱਥੇ ਨਾਲ ਕੰਡੀਸ਼ਨ ਹੈ ਪੂਰੇ ਸਤਿਗੁਰੂ ਦੀ ਹੈ, ਔਰ ਇਸ ਤੇ ਭਾਗਾਂ ਵਾਲਿਆ ਸਾਨੂੰ ਪੂਰਾ ਗੁਰੂ ਮਿਲਿਆ, ਗੁਰ ਪੂਰਾ ਮੇਰਾ ਗੁਰ ਪੂਰਾ। ਗੁਰੂ ਗ੍ਰੰਥ ਸਾਹਿਬ ਜਿਹਾ ਜਿਹਾ ਪੂਰਨ ਗੁਰੂ ਸਾਨੂੰ ਮਿਲਿਆ, ਜਿਹੜਾ ਅਧਿਆਤਮਕ ਗਿਆਨ ਦਾ ਕੋਈ ਪੱਖ ਜੀਵਨ ਦਾ ਐਸਾ ਨਹੀਂ ਜਿਹਦੀ ਅਗਵਾਈ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਨਾ ਮਿਲਦੀ ਹੋਵੇ। ਔਰ ਇਹਨੂੰ ਸਤਿਗੁਰੂ ਤੀਰਥ ਕਹਿ ਰਹੇ ਨੇ, ਤੀਰਥ ਪੂਰਾ ਸਤਿਗੁਰੂ। ਕਿਉਂ ਪੂਰਾ ਸਤਿਗੁਰੂ ਤੀਰਥ ਹੈ? ਜੋ ਅਨਦਿਨ ਹਰ ਹਰ ਨਾਮ ਧਿਆਏ। ਔਰ ਸਿਰਫ ਇਹ ਨਹੀਂ ਕਿ ਉਹਨੇ ਆਪ ਉਹਦਾ ਅਕਾਲ ਪੁਰਖ ਦਾ ਸਿਮਰਨ ਕਰਕੇ, ਉਹਦੀ ਵਿਚਾਰ ਕਰਕੇ, ਉਹਦੀ ਵਿਚਾਰ ਸਾਡੇ ਤੱਕ ਪਹੁੰਚਾ ਕੇ ਇੱਥੇ ਤੱਕ ਸੀਮਤ ਹੋ ਗਿਆ। ਉਹ ਆਪ ਛੁਟਾ ਕੁਟੰਬ ਸਿਉ, ਆਪ ਤੇ ਸਾਰੇ ਪਰਿਵਾਰ ਸਮੇਤ ਸਭ ਵਿਕਾਰਾਂ ਤੋਂ, ਸਭ ਬੁਰਾਈਆਂ ਤੋਂ ਮੁਕਤ ਹੋ ਗਿਆ।
ਔਰ ਇਹ ਜਿਹੜਾ ਨਾਮ ਉਹ ਆਪ ਧਿਆਉਂਦਾ ਨਾ, ਉਹ ਸਾਨੂੰ ਦੇ ਕੇ ਸਾਰਿਆਂ ਨੂੰ ਮੁਕਤ ਕਰਾ ਲੈਂਦਾ। ਸਾਰਿਆਂ ਦੇ ਵਿੱਚ ਕੌਣ ਹੈ? ਦੇ ਹਰ ਨਾਮ ਸ੍ਰਿਸ਼ਟ ਛਡਾਏ, ਸਾਰੀ ਸ੍ਰਿਸ਼ਟੀ ਨੂੰ ਛਡਾਉਣ ਦੇ ਸਮਰੱਥ ਹੈ। ਅਸੀਂ ਕਹਾਂਗੇ ਫਿਰ ਸਾਰੀ ਸ੍ਰਿਸ਼ਟੀ ਛੁੱਟ ਕਿਉਂ ਨਹੀਂ ਗਈ? ਇਸ ਲਈ ਨਹੀਂ ਛੁੱਟ ਗਈ ਕਿਉਂਕਿ ਇਹਦੀ ਸ਼ਰਨ ਦੇ ਵਿੱਚ ਨਹੀਂ ਆਈ, ਗੁਰੂ ਦੀ ਸ਼ਰਨ ਦੇ ਵਿੱਚ ਨਹੀਂ ਆਈ। ਜੇ ਗੁਰੂ ਦੀ ਸ਼ਰਨ 'ਚ ਆ ਜਾਂਦੀ ਤਾਂ ਜ਼ਰੂਰ ਮੁਕਤ ਹੋ ਜਾਂਦੀ, ਸਾਰੀ ਛੁੱਟ ਜਾਂਦੀ। ਅੱਜ ਵੀ ਜਿਹੜਾ ਗੁਰੂ ਦੀ ਸ਼ਰਨ 'ਚ ਆ ਜਾਏਗਾ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਵਿਚਾਰ ਕੇ ਉਹਦਾ ਗਿਆਨ ਪ੍ਰਾਪਤ ਕਰਨਾ ਸ਼ੁਰੂ ਕਰ ਦੇਗਾ, ਉਹ 'ਤੇ ਪੂਰਨ ਵਿਸ਼ਵਾਸ ਲਿਆਏਗਾ, ਉਹਨੂੰ ਜੀਵਨ 'ਚ ਅਪਣਾ ਲਏਗਾ, ਉਹ ਮੁਕਤ ਹੋ ਜਾਏਗਾ ਸਭ ਵਿਕਾਰਾਂ ਤੋਂ, ਸਭ ਬੁਰਾਈਆਂ ਤੋਂ। ਪਰ ਉਸ ਗਿਆਨ ਨੂੰ ਵਿਚਾਰ ਕੇ ਆਪਣੇ ਜੀਵਨ 'ਚ ਅਪਣਾਉਣਾ ਪਏਗਾ, ਧਾਰਨਾ ਪਏਗਾ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਅਮਰਦਾਸ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਸੱਚਾ ਤੀਰਥ ਜਿਤ ਸਤ ਸਰ ਨਾਮਨ, ਗੁਰਮੁਖ ਆਪ ਬੁਝਾਏ, ਅਠਸਠ ਤੀਰਥ ਗੁਰ ਸ਼ਬਦ ਦਿਖਾਏ, ਤਿਤ ਨਾਤੈ ਮਲ ਜਾਏ। ਸੱਚਾ ਤੀਰਥ, ਸੱਚਾ ਤੀਰਥ ਕਿਹੜਾ ਹੈ? ਜਿਤ ਸਤ ਸਰ ਨਾਮਨ, ਜਿਹੜਾ ਸਦਾ ਕਾਇਮ ਰਹਿਣ ਵਾਲਾ ਤੀਰਥ ਹੈ, ਜਿੱਥੇ ਇਸ਼ਨਾਨ ਕੀਤਾ ਜਾ ਸਕਦਾ ਹੈ, ਜਿੱਥੇ ਇਸ਼ਨਾਨ ਕਰਨਾ ਚਾਹੀਦਾ ਹੈ, ਸੱਚਾ ਸਰੋਵਰ ਹੈ। ਗੁਰਮੁਖ ਆਪ ਬੁਝਾਏ, ਜੇ ਗੁਰੂ ਵੱਲ ਮੂੰਹ ਕਰ ਲਈਏ, ਗੁਰੂ ਦੇ ਸਨਮੁਖ ਹੋ ਜਾਈਏ, ਭਾਵ ਗੁਰੂ ਦੀ ਸਿੱਖਿਆ ਲੈ ਲਈਏ, ਗੁਰੂ ਦੀ ਗੁਰੂ ਦਾ ਉਪਦੇਸ਼ ਲੈ ਲਈਏ, ਫਿਰ ਗੁਰੂ ਆਪ ਇਹਦੀ ਸਮਝ ਬਖਸ਼ ਦਿੰਦਾ ਹੈ। ਪਰ ਫਿਰ ਗੱਲ ਉਹੀ ਆ ਗਈ ਜਿਹੜੀ ਮੈਂ ਪਿਛਲੀ ਵਾਰੀ ਬੇਨਤੀ ਕੀਤੀ ਹੈ ਪਿਛਲੇ ਪ੍ਰਮਾਣ ਦੇ ਵਿੱਚ, ਕਿ ਗੁਰੂ ਦੀ ਸ਼ਰਨ ਤੇ ਜਾਣਾ ਪਏਗਾ ਨਾ। ਅਠਸਠ ਤੀਰਥ ਗੁਰ ਸ਼ਬਦ ਦਿਖਾਏ, ਫਿਰ ਕਿਤੇ ਅਠਾਹਠ ਤੀਰਥਾਂ ਤੇ ਨਹੀਂ ਭਟਕਣਾ ਪਏਗਾ। ਹਿੰਦੂ ਧਰਮ ਦੇ ਵਿੱਚ ਪਹਿਲਾਂ ਸੱਤ ਸੌ ਕੁਝ ਤੀਰਥ ਜਿਹੜੇ ਨੇ ਉਹ ਮਿੱਥੇ ਗਏ, ਫਿਰ ਉਹਨੂੰ ਕਰ ਦਿੱਤਾ ਗਿਆ ਵੀ ਇਹਨਾਂ ਵਿੱਚੋਂ ਜਿਹੜੇ ਮਹੱਤਵਪੂਰਨ ਨੇ ਅਠਾਹਠ ਨੇ। ਫਿਰ ਉਹਨਾਂ ਅਠਾਹਠਾਂ ਦੇ ਵਿੱਚੋਂ ਚਾਰ ਧਾਮ ਚੁਣੇ ਗਏ।
ਫਿਰ ਉਹਨਾਂ ਵਿੱਚੋਂ ਦੋ ਪੁਰੀਆਂ ਚੁਣੀਆਂ ਗਈਆਂ। ਲੇਕਿਨ ਅੱਜ ਵੀ ਉੱਥੇ ਮਹੱਤਤਾ ਜਿਹੜੀ ਦੱਸੀ ਜਾਂਦੀ ਹੈ ਵੀ ਜੇ ਤੁਸੀਂ ਨਹੀਂ ਜਾ ਸਕਦੇ ਤੇ ਚਾਰ ਧਾਮਾਂ ਦੇ ਦਰਸ਼ਨ ਕਰ ਆਓ, ਲੇਕਿਨ ਅਸਲ ਦੇ ਵਿੱਚ ਤਾਂ ਅਠਾਹਠ ਤੀਰਥਾਂ ਦੇ ਦਰਸ਼ਨ ਨਾਲ ਹੀ ਤੁਹਾਡਾ ਜਿਹੜਾ ਉਹ ਪਾਪ ਉਤਰਨੇ ਨੇ। ਇਹ ਭਰਮ ਪਾਇਆ ਗਿਆ। ਸਤਿਗੁਰੂ ਨੇ ਸਾਨੂੰ ਉਹਨਾਂ ਅਠਾਹਠ ਤੀਰਥਾਂ ਦੀ ਭਟਕਣਾ ਤੋਂ ਬਚਾ ਲਿਆ। ਗੁਰੂ ਦੇ ਸ਼ਬਦ ਰਾਹੀਂ ਉਹ ਸਾਨੂੰ ਅਠਾਹਠ ਤੀਰਥਾਂ ਦੇ ਦਰਸ਼ਨ ਕਰਾਤੇ। ਅੱਲਾ ਕਰ ਲੈ, ਇਹਦੇ ਵਿੱਚ ਨਹਾ ਲੈ, ਇਹ ਗੁਰੂ ਸ਼ਬਦ ਦੇ ਸਰੋਵਰ 'ਚ ਇਸ਼ਨਾਨ ਕਰ ਲੈ ਤੇ ਤਨਾਤੈ ਮਲ ਜਾਏ, ਇਹਦੇ ਵਿੱਚ ਇਸ਼ਨਾਨ ਕਰਨ ਨਾਲ ਤੇਰੀ ਸਾਰੀ ਵਿਕਾਰਾਂ ਦੀ ਮੈਲ ਲਹਿ ਜਾਏਗੀ। ਹੈ ਤੇ ਬੜੇ ਭਾਗਾਂ ਵਾਲੇ ਆ ਜੇ ਸੱਚ ਜਾਣ ਲਈਏ, ਕਿਉਂਕਿ ਗੁਰਮੁਖ ਆਪ ਬੁਝਾਏ ਹੈ ਨਾ, ਗੁਰੂ ਦੇ ਵੱਲ ਮੂੰਹ ਕਰਨਾ ਪਏਗਾ, ਗੁਰੂ ਦਾ ਉਪਦੇਸ਼ ਲੈਣਾ ਪਏਗਾ, ਗੁਰੂ ਦੀ ਸਿੱਖਿਆ ਲੈਣੀ ਪਏਗੀ। ਜੇ ਆਪਣੇ ਮਨ ਦੇ ਪਿੱਛੇ ਤੁਰੀ ਜਾਵਾਂਗੇ ਜਾਂ ਸੰਸਾਰ ਦੇ ਪਿੱਛੇ ਤੁਰੀ ਜਾਵਾਂਗੇ, ਫਿਰ ਤੇ ਅਸੀਂ ਵੀ ਕਿਤੇ ਕੁੰਭ ਦੇ ਇਸ਼ਨਾਨ ਕਰਨ ਤੁਰ ਪਾਂਗੇ। ਔਰ ਉਹ ਸਭ ਤੋਂ ਵੱਡੇ ਦੁੱਖ ਦੀ ਗੱਲ ਕਿ ਮੈਲ ਫਿਰ ਵੀ ਨਹੀਂ ਲਹਿਣੀ ਮਨ ਦੀ। ਚਲੋ ਜੇ ਲਹਿੰਦੀ ਹੋਵੇ ਨਾ, ਫਿਰ ਤੇ ਜਾ ਵੀ ਆਈਏ, ਉੱਥੇ ਤੇ ਸਿਰਫ ਪਿੰਡੇ ਦੀ ਮੈਲ ਹੈ, ਵੱਧ ਤੋਂ ਵੱਧ ਜੇ ਲਹਿ ਜਾਏ ਤੇ। ਲੇਕਿਨ ਜਿੱਥੇ ਇੰਨਾ ਲੋਕ ਇਸ਼ਨਾਨ ਕਰ ਰਹੇ ਨੇ, ਉੱਥੇ ਤਾਂ ਮੈਲ ਹੋਰ ਹੀ ਚੜ੍ਹਨੀ ਹੈ, ਲਹਿਣੀ ਕਾਹਦੀ ਹੈ। ਅੱਜ ਦਾ ਤੀਸਰਾ ਪ੍ਰਮਾਣ ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗੁਰ ਗਿਆਨ ਮਜਨ ਅਪਰੰਪਰਾ, ਗੁਰਦੇਵ ਕਰਤਾ ਸਭ ਪਾਪ ਹਰਤਾ, ਗੁਰਦੇਵ ਪਤਿਤ ਪਵਿੱਤ ਕਰਾ। ਕਿੱਥੇ ਭਟਕ ਰਿਹਾ, ਕਿੱਥੇ ਨਦੀਆਂ ਸਮੁੰਦਰ ਦਰਿਆਵਾਂ ਦੇ ਕਿਨਾਰੇ ਲੱਭ ਰਿਹਾ ਇਸ਼ਨਾਨ ਕਰਨ ਲਈ, ਕਿੱਥੇ ਗੁਰਦੁਆਰਿਆਂ ਦੇ ਸਰੋਵਰ ਲੱਭ ਰਿਹਾ ਇਸ਼ਨਾਨ ਕਰਨ ਲਈ। ਗੁਰਦੁਆਰੇ ਜਾ ਕੇ ਵੀ ਤੂੰ ਗੁਰੂ ਦੇ ਗਿਆਨ ਸਰੋਵਰ 'ਚ ਨਹੀਂ ਇਸ਼ਨਾਨ ਕਰਦਾ, ਪਾਣੀ 'ਚ ਨਹਾ ਕੇ ਸਮਝਣਾ ਮੈਂ ਪਵਿੱਤਰ ਹੋ ਗਿਆ। ਗੁਰਦੇਵ ਤੀਰਥ ਹੀ, ਗੁਰਦੇਵ ਤੀਰਥ ਅੰਮ੍ਰਿਤ ਦਾ ਸਰੋਵਰ ਹੈ, ਇਹ ਗੁਰੂ ਅੰਮ੍ਰਿਤ ਦਾ ਸਰੋਵਰ ਹੈ। ਇਹਦੇ ਵਿੱਚ ਇਸ਼ਨਾਨ ਕਰਕੇ ਪਤਾ ਕੀ ਪ੍ਰਾਪਤ ਕਰਨਾ? ਗੁਰ ਗਿਆਨ ਮਜਨ ਪਰੰਪਰਾ। ਸਭ ਤੋਂ ਉੱਤਮ ਇਸ਼ਨਾਨ ਹੈ ਗੁਰੂ ਦੇ ਗਿਆਨ ਦਾ ਜਲ ਜਿਹੜਾ ਹੈ, ਇਹਦੇ ਵਿੱਚ ਇਸ਼ਨਾਨ ਕਰ, ਪਰ ਮਜਨ ਇਸ਼ਨਾਨ ਕਰ, ਕਿਹਦੇ ਵਿੱਚ? ਗੁਰ ਗਿਆਨ। ਇਹ ਸਭ ਤੋਂ ਸ਼੍ਰੇਸ਼ਟ ਹੈ ਪਰੰਪਰਾ।
ਗੁਰੂ ਤਾਂ ਆਪ ਅਕਾਲ ਪੁਰਖ ਦਾ ਰੂਪ ਹੈ, ਗੁਰਦੇਵ ਕਰਤਾ, ਕਿਉਂਕਿ ਸਾਡੇ ਸਾਰੇ ਕਰਮਾਂ ਦਾ ਫਲ ਦੇਣ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਹੈ ਤੇ ਗੁਰਦੇਵ ਉਹਦਾ ਰੂਪ ਹੈ, ਗੁਰਦੇਵ ਕਰਤਾ। ਉਹਦੇ ਰਾਹੀਂ ਸਾਰੇ ਪਾਪ ਲਹਿ ਜਾਣਗੇ ਤੇਰੇ, ਸਭ ਪਾਪ ਹਰਤਾ ਖਤਮ ਹੋ ਜਾਣਗੇ, ਹਰ ਲਏਗਾ ਤੇਰੇ ਸਾਰੇ ਪਾਪਾਂ ਨੂੰ। ਗੁਰਦੇਵ ਤੇ ਨਾ ਕਿਰਪਾਲੂ ਵੀ ਹੈ ਨਾ ਸਮਰੱਥ ਵੀ ਹੈ, ਗੁਰਦੇਵ ਪਤਿਤ ਪਵਿੱਤ ਕਰਾ। ਗੁਰੂ ਤਾਂ ਪਤਿਤਾਂ ਨੂੰ ਪਵਿੱਤਰ ਕਰ ਦਿੰਦਾ ਹੈ। ਅਸੀਂ ਵੀ ਹੋ ਸਕਨੇ ਹਾਂ, ਗੁਰੂ ਦੀ ਸ਼ਰਨ ਜਾਣਾ ਪਏਗਾ, ਇਹੀ ਤਰੀਕਾ ਅਪਣਾਉਣਾ ਪਏਗਾ। ਉਹਦੇ ਗੁਰਬਾਣੀ ਰੂਪੀ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ, ਉਹਦਾ ਗਿਆਨ ਪ੍ਰਾਪਤ ਕਰਕੇ ਉਹਨੂੰ ਜੀਵਨ 'ਚ ਧਾਰਨਾ ਪਏਗਾ, ਸਫਲ ਹੋ ਜਾਏਗਾ। ਗੁਰਬਾਣੀ ਦੇ ਪ੍ਰਮਾਣਾਂ ਦੀ ਸਮਾਪਤੀ ਅੱਜ, ਲੇਕਿਨ ਜਿਵੇਂ ਹਰ ਕਰਮ ਕਾਂਡ ਦੇ ਬਾਅਦ ਅਸੀਂ ਇਹ ਵਿਚਾਰ ਕਰਦੇ ਹਾਂ ਵੀ ਅਸੀਂ ਕੀ ਕਰ ਰਹੇ ਹਾਂ, ਇਹ ਵਿਚਾਰ ਕੱਲ੍ਹ ਨੂੰ ਕਰਕੇ ਫਿਰ ਵਿਸ਼ੇ ਦੀ ਸਮਾਪਤੀ ਹੋਏਗੀ। ਅੱਜ ਬਸ ਇਤਨਾ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।